ਸਤਿ ਸ੍ਰੀ ਅਕਾਲ ਜੀ, ਅੱਜ ਮੇਰਾ ਸ਼ੂਟ ਆ ਤੇ ਮੈਂ ਚੱਲਿਆ ਆਪਣਾ ਨੰਦ ਵੈਬ ਸੀਰੀਜ਼ ਦੇ ਸ਼ੂਟ ਤੇ। ਤੇ ਅੱਜ ਦੇਖਦੇ ਹਾਂ ਕੀ ਕਰੈਕਟਰ ਕਰਵਾਉਂਦੇ ਨੇ ਬਾਈ ਹੋਰੀ। ਤੇ ਆਏ ਆ ਮੇਰੀ ਭਤੀਜੀ, ਕੀ ਨਾਮ ਆ ਤੇਰਾ?
ਰਵਨੀਤ।
ਰਵਨੀਤ। ਤੇਰਾ ਨਾਮ ਬਾਈ?
ਜਾਗਾ ਬੰਦਾ।
ਗਾਡਰ ਬੰਦਾ। ਆਰਨੇ ਦਾ ਗੀਤ ਗਾਉਣਾ ਤੂੰ ਤਾਂ ਓਏ। ਕਿਹੜਾ ਗਾਉਣ ਵਾਲਾ ਵਧੀਆ ਲੱਗਦਾ ਤੈਨੂੰ?
ਜਾਗਾ ਬੰਦਾ।
ਡਾਗਰ ਬੰਦਾ। ਗਾਡਰ ਕਿਹਾ ਕਾ ਕੰਜੇ ਦਾ, ਡਾਗਰ ਬੰਦਾ ਕਹੂਗਾ ਇਹ ਨਾ। ਮੈਂ ਤੇਰਾ ਵੀ ਕੌਣ ਫੇਵਰੇਟ ਹੈ?
ਆਰਨੇ।
ਹਾਂ, ਕਿਹੜਾ ਗੀਤ ਵਧੀਆ ਲੱਗਦਾ?
ਆਰਨੇ। ਸਾਰੇ।
ਸਾਰੇ ਵਧੀਆ ਲੱਗਦੇ ਨੇ। ਚਲੋ ਵਧੀਆ। ਤੂੰ ਵੱਡਾ ਹੋ ਕੇ ਕੀ ਬਣੇਗਾ ਓਏ?
ਪੁੱਤ।
ਪੁਲਿਸ?
ਹਾਂ।
ਕੀ ਕਰਿਆ ਕਰੇਗਾ ਫਿਰ? ਹੈਂ? ਇਹ ਕੰਜਰ ਦਾ ਤੁਤਲਾ ਵਾਟਾ ਆ, ਹੋਰ ਕੁਝ ਬੋਲੇ। ਕੀ ਬਣੇਗਾ ਪਤਾ ਕੀ? ਹੈਂ? ਆਈਫੋਨ। ਕੀ ਲਏਗਾ? ਕਿਹੜਾ ਫੋਨ ਚਾਹੀਦਾ ਤੈਨੂੰ?
ਆਈਫੋਨ।
ਸਾਈਫੋਨ ਦੀ ਭੈਣ ਦਾ ਆਈਫੋਨ 17 ਮੰਗਦਾ, ਦੇਖ ਲਾ, 1.5 ਲੱਖ ਦਾ ਉਹ। ਦੇਖ ਲੈ, ਸ਼ੌਂਕ ਦੇਖ ਲੈ, ਮੈਂ ਦੱਸ ਆਈਫੋਨ 17 ਐਡਾ ਹੈਗਾ ਨਾ। ਓਕੇ ਜੀ, ਮਿਲਦੇ ਆਂ ਸ਼ੂਟ ਤੇ ਫਿਰ ਆਪਾਂ। ਚੱਲਦੇ ਆਂ ਸ਼ੂਟ ਤੇ ਭਤੀਜ ਨਾਲ ਅੱਜ ਫਿਰ। ਤੇ ਅੱਜ ਤਾਂ ਘਰੀਓਂ ਬਾਗ ਚੱਲਾਂਗੇ, ਬੱਸ ਸਟੈਂਡ ਨਹੀਂ ਜਾਂਦੇ, ਕਿਉਂਕਿ ਮੈਨੂੰ ਉਹ ਤੇ ਉਹਦਾ ਘਰ ਸਾਹਮਣੇ, ਤੇ ਬਸ ਉਹਨੂੰ ਮੈਂ ਫੋਨ ਕਰਤਾ ਸੀ। ਬਸ ਚੱਲਦੇ ਆਂ ਉਹਦੇ ਨਾਲ, ਫਿਰ ਮਿਲਦੇ ਆਂ ਜੀ ਅੱਗੇ ਸ਼ੂਟ ਤੇ, ਤੁਹਾਨੂੰ ਮਿਲਾਉਣਾ ਕੀੜੂ ਉਹਨਾਂ ਨਾਲ। ਲਓ ਜੀ, ਅਸੀਂ ਚੱਲੇ ਆਂ, ਬੰਦੇ ਰੈਡੀ ਨੇ। ਬੰਦੇ ਐਂ ਲੱਗਦੇ ਨੇ ਜਿਵੇਂ ਤੂੜੀ ਪਾਉਣ ਵਾਲੇ ਹੁੰਦੇ ਨੇ। ਮੂੰਹ ਲਪੇਟ ਲਏ ਕਿਉਂਕਿ ਠੰਡ ਬਹੁਤ ਆ, ਠੰਡ ਬਹੁਤ ਆ। ਕਿਉਂ ਮਿੰਦਰਾ? ਲਓ ਜੀ, ਅੱਜ ਹਰਮਨ ਨੇ ਦੁੱਧ ਲਿਆਇਆ ਸੀਗਾ ਦੋ ਪੈਕਟ, ਤੇ ਇਹਨੇ ਲਫਾਫਾ ਪਾਟ ਗਿਆ। ਇੱਕ ਤਾਂ ਇੱਥੋਂ ਜਿੱਥੇ ਆ ਗਿਆ ਸਾਨੂੰ, ਦੂਜੇ ਦੀ ਛਾਣਬੀਣ ਕਰਨ ਲੱਗ ਰਹੇ ਜੇ ਸਾਨੂੰ ਦੁੱਧ ਦਾ ਪੈਕਟ ਦੇਊਗਾ।
ਕਿੱਥੇ ਜੇ ਪਿਆ ਤੀ?
ਓਏ ਇੱਥੇ ਜੇ ਸੀਗਾ, ਇਹ ਆਵਰੇ ਜੇ ਮਿਲਿਆ ਮੈਨੂੰ ਉਹ ਪੈਕਟ ਇੱਥੇ ਜੇ, ਇੱਥੋਂ ਜੇ ਚੱਕਿਆ ਮੈਂ। ਤੇ ਦੂਜਾ ਛਾਣਬੀਣ ਜਾਰੀ ਹੈ ਦੂਜੇ ਪੈਕਟ ਦੀ।
ਇੱਧਰ ਦੇਖ, ਇੱਧਰ ਦਾ ਹੀ ਰੁੜ ਗਿਆ ਕਿਤੇ।
ਨਹੀਂ ਫਿਰ ਭਾਈ ਮੈਨੂੰ ਨਹੀਂ ਲੱਗਦਾ, ਮੁਸ਼ਕਲ ਚ ਆ ਕੰਮ ਹਰਮਨ ਹੁਣ ਤਾਂ। ਸੜਕ ਤੇ ਡਿੱਗਿਆ ਪੱਕਾ ਯਾਰ ਉਹ। ਇਹ ਕਿਤੇ ਥੋੜੇ ਮੋਟੇ ਹੀ ਰਹਿ ਗਈ ਬਚਤ ਕਰਮ। ਨਹੀਂ ਤੂੰ ਉਰੇ ਆ ਕੇ ਦੇਖਦਾ ਓਏ।
ਖਾਲੀ ਲਿਫਾਫਾ ਹੁੰਦਾ।
ਖਾਲੀ ਲਫਾਫਾ ਆਈ, ਕਹਿੰਦਾ ਦੁੱਧ ਲਿਆਓ, ਚਾਹ ਧਰੀਏ।
ਉਹ ਪਿਆ, ਮੈਂ ਕਹਿੰਦਾ ਟੰਗਿਆ ਤੋਂ ਲਾ ਲਿਆ।
ਉਹ ਮੈਂ ਦੇਖਦਾ ਸੀ, ਮੈਂ ਕਿਹਾ ਚੱਲ ਇੱਕ ਖਾਲੀ ਪਿਆ ਲਫਾਫਾ ਜਮੀ, ਮੈਂ ਦੇਖਿਆ ਸੀਗਾ। ਅੱਜ ਤਾਂ ਹਾਸੀ ਵਾਲੀ ਗੱਲ ਹੋ ਗਈ ਆ। ਆ ਪਿਆ ਟੰਗਿਆ।
ਅਜੇ ਵੀ ਲੱਗ ਗਿਆ ਯਾਰ।
ਗਲਤ ਕੰਮ ਹੋ ਗਿਆ ਜਦੋਂ ਹਨਾ।
ਹੋਰ।
ਚੱਲ ਕੋਈ ਨਹੀਂ, ਹੁਣ ਤਾਂ ਫਿਰ ਸੜਕ ਤੇ ਆ, ਤੁਸੀਂ ਡੱਕਰੀ ਬਹੁਤ ਆ ਰਹੀ ਦੀ ਇੱਕ ਦਾ ਮੋਟਰਸਾਈਕਲ। ਕਹਿੰਦਾ ਅੰਗਰੇਜ਼ ਅਲੀ ਨੇ ਗੀਤ ਗਾਇਆ, ਮੇਰੇ ਯਾਰ ਬੰਦੂਖਾਂ ਵਰਗੇ ਕੀ ਕਰਨਾ ਤਲਵਾਰਾਂ। ਉਹਨੇ ਆਪਦੇ ਯਾਰਾਂ ਨੂੰ ਬੰਦੂਕ ਕਿਹਾ, ਕੋਈ ਆਪਦੇ ਯਾਰ ਨੂੰ ਗੰਡਾਸਾ ਕਹਿੰਦਾ, ਕੋਈ ਤੋਪ ਕਹਿੰਦਾ। ਇੱਧਰ ਮੇਰੇ ਸਾਲੇ ਮੇਰੇ ਯਾਰ ਨੇ ਜਿਹੜੇ, ਇਹਨਾਂ ਦੀ ਛਾਗਲੀ ਜੋਰਾਂ ਨਾਲ ਮਿਲਦੀ ਆ। ਆਹ ਦੇਖੋ ਹੈਂ, ਜਮੀ ਟਰਾਂਸਫਾਰਮ ਖੋਲ੍ਹਣ ਵਾਲਾ ਲੱਗਦਾ
有人。
ਨਹੀਂ।
ਐਂਬੂਲੈਂਸ ਦੀ ਵੀ ਸਾਈਡ ਰੋਕਦਾ।
ਹਾਂ, ਨਰੇਸ਼ ਕਰਦਾ।
ਠੀਕ ਹੈ ਨਾ?
ਅੱਜ ਕੀ ਬਣੇ ਸੀ ਸਰ ਤੁਸੀਂ?
ਅੱਜ ਮੈਂ ਗੁਰਮਿਲਖਾਪ੍ਰੀਤ ਸਿੰਘ।
ਗੁਰਮਿਲਖਪ੍ਰੀਤ।
ਐਂਬੂਲੈਂਸ ਦੀ ਨਾ ਸਾਈਡ ਰੋਕਦਾ, ਠੀਕ ਨਹੀਂ?
ਐਂਬੂਲੈਂਸ।
ਠੀਕ ਨਹੀਂ, ਠੀਕ ਨਹੀਂ, ਹਨਾ ਹਨਾ, ਠੀਕ ਆ। ਹੰਸਪ੍ਰੀਤ ਜੀ, ਅੱਜ ਤੁਸੀਂ ਮਿਲਖਪ੍ਰੀਤ ਬਣੇ, ਕਿੰਨੀ ਕੁ ਸਪੀਡ ਲਾਈ ਤੁਸੀਂ, ਕਿੰਨੇ ਕਿਲੋਮੀਟਰ ਭੱਜੇ?
ਅੱਜ ਮੋਟੀਵੇਟ ਆ ਇਹ।
ਅੱਜ ਮੈਂ ਐਵਰੇਜ ਦਿੱਤੀ 80 ਦੀ।
ਅੱਜ ਹੰਸੇ ਨੇ ਬਹੁਤ ਬਹੁਤ ਮਤਲਬ ਸਿਆਣੀਆਂ ਗੱਲਾਂ ਕੀਤੀਆਂ, ਠੀਕ ਨਹੀਂ?
ਹਾਂ ਠੀਕ।
ਠੀਕ ਨਹੀਂ? ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ ਸਿਆਣੀਆਂ।
ਆ ਇਹਦਾ ਕੀ ਕਾਰਨ ਆ?
ਇਹ ਮੈਂ ਇੱਕ ਅੱਖ ਨਾਲ ਦੇਖਦਾ ਸਾਰਿਆਂ ਨੂੰ।
ਆਇਆ ਤੂੰ
ਮੈਂ ਸਾਰੇ ਕੰਟਰੋਵਰਸੀ ਦੀਆਂ ਗੱਲਾਂ ਚੱਕਦੇ ਨੇ।
ਬਲੌਗ ਜੀ ਟੁਕੜਾ ਕਟਾਉਣਗੇ ਫਿਰ।
ਹੋਰ ਕੰਟਰੋਵਰ ਇਹ ਚੀਜ਼ਾਂ ਕੱਟ
ਨਹੀਂ ਕਰਦੇ ਪੋਲੀਟੀਕਲ ਮੁੱਦਾ, ਨਾ ਡਰ ਤੂੰ।
ਪੋਲੀਟੀਕਲ ਮੁੱਦਿਆਂ ਤੇ ਨਾ।
ਵੜ ਦਾਂਗੇ ਯਾਰ ਆਪਾਂ। ਕੈਂਚੀ ਬਈ, ਕੈਂਚੀ ਕੈਂਚੀ।
ਮੈਂ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਉਹ ਕਰਦਾ ਵੀ ਦੂਰ ਰਹੋ ਚੀਜ਼ਾਂ ਤੋਂ, ਕੋਈ ਵੀ ਸ਼ਬਦ ਨਾ ਬੋਲਿਆ ਜਾਵੇ।
ਭੱਜ ਕੇ ਦਿਖਾਈ ਹੰਸੇ।
ਓਏ, ਜਿਵੇਂ ਇੱਥੇ ਆ ਲਾਇਆ ਜੇ ਉਹ ਕਰਦਾ ਨਾ ਐਂਬੂਲੈਂਸ ਦੀ ਨਾ ਸਾਈਡ ਰੋਕਦਾ।
ਜਿਵੇਂ ਨਾ ਜੇ ਹੰਸੇ ਜੇ ਹੈ, ਜਿਵੇਂ ਮੁਰਗੀ ਚੋਗਾ ਨਹੀਂ ਚੁੱਕਦੀ ਹੁੰਦੀ ਐ ਭੱਜਦਾ ਸੀ। ਓਕੇ ਜੀ ਹੰਸਪ੍ਰੀਤ ਜੀ, ਧੰਨਵਾਦ।
ਆਪਾਂ ਰੀਲ ਬਣਾਉਣੇ ਅੱਜ ਵਧੀਆ ਜੀ।
ਹਾਂ, ਰੀਲ ਬਣਾਉਣਾ ਵਧੀਆ। ਹੋਰ ਜੀ ਕੀੜੂ ਜੀ? ਓਏ ਓਏ, ਹਾਸੇ ਮਾਉ ਦੇ ਵਾਂਗੂ ਦੇਖਦਾ ਸੀ, ਨਰੇਸ਼ ਖਰੜ ਵਾਲੇ ਵਾਂਗੂ ਟੇਢਾ ਜਿਹਾ
ਮਿੰਨਾ ਮਿੰਨਾ
ਐਂਬੂਲੈਂਸ ਦੀ ਸਾਈਡ ਰੋਕਦਾ।
ਐਂ ਜੇ ਝਾਕਦਾ ਸੀ, ਐਂ ਜੇ ਝਾਕਦਾ ਸੀ, ਦੇਖੀ ਐਂ ਜੇ ਕਰਕੇ।
ਮਿੰਨਾ ਮਿੰਨਾ ਦੇਖਦਾ ਤੇ ਕੈਮਰੇ ਕਨੀ,
ਇਹ ਦਿਖਾਈ ਤੇ ਆ ਦੇਖ ਕਿਉਂ ਖਤਰਨਾਕ ਲੁੱਕ, ਖਤਰਨਾਕ ਲੁੱਕ ਦਿਖਾਈ।
ਮਿੰਨਾ ਮਿੰਨਾ ਦੇਖਦਾ ਤੇ, ਠੀਕ ਨਹੀਂ?
ਉਹ ਤੇਰੀ ਬਾਂਹ, ਹਾਏ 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 ਬੀਬੀ, ਹਾਏ ਬੀਬੀ, ਵੀਡੀਓ ਚ ਬੀਬੀ ਲੱਗੇ, ਹਾਏ ਹਾਏ।
ਮੈਂ ਲਾਲ ਨੂੰ ਕਿਹਾ, ਮੈਂ ਕਿਹਾ ਜੋਗਿੰਦਰ
ਹੈਪੀ ਬਰਾਤ ਵਾਲਿਆਂ ਵਾਂਗੂ ਤਿਆਰ ਹੋਇਆ ਖੜਿਆ ਸੀ। ਇੱਧਰ ਚੱਲ ਰਿਹਾ ਸੀ ਬਾਈ ਹੋਰਾਂ ਦਾ ਸੀਨ ਤੇ ਉੱਧਰ ਹਰਮਨ ਤੇ ਕੀੜੂ ਤੇ ਇਹ ਤੋਂ ਬਾਅਦ ਹੰਸਪ੍ਰੀਤ ਹੰਸਾ ਜੀ ਪਤਾ ਨਹੀਂ ਕਿਹੜੇ ਕੰਮਾਂ 'ਚ ਉਲਝੇ ਫਿਰਦੇ ਸੀ ਤੇ ਫਿਰ ਬੋਲ ਮਾਰਿਆ, ਕਹਿੰਦੇ ਓਕੇ ਆ ਕੰਮ ਤੇਰਾ ਭਗਤਾ।
1.25 ਕਰੋੜ ਚ ਵਿਕਦਾ ਹੈ।
ਕੀੜੂ ਬਦਮਾਸ਼, ਬਦਮਾਸ਼ ਕੀੜੂ ਬਦਮਾਸ਼, ਗੱਗੇ ਡਾਨ ਉਰਫ ਹੰਸਾ, ਸਟਿੰਗਾਂ ਵਾਲੇ,
ਰਿੰਗਾਂ ਵਾਲੀ।
ਸਟਰਿੰਗਾਂ ਵਾਲੇ। ਕਿਵੇਂ ਸਰ, ਬੋਰ ਹੋ ਰਹੇ ਤੁਸੀਂ? ਕਿਹੜੀਆਂ ਗੁਪਤ ਖੂਫੀਆਂ ਗੱਲਾਂ ਕਰਦੇ ਨੇ ਬਈ ਇਹ। ਇੰਦਰ ਯਾਰ, ਕੋਈ ਫੋਟੋ ਫੋਟੋ ਖਿੱਚ ਕੇ ਵਧੀਆ ਜੀ ਭੇਜ ਦੇ ਯਾਰ, ਕੋਈ ਜ਼ਿੰਦਗੀ 'ਚ ਕੋਈ ਪਈ ਹੋਵੇ ਤੇਰੇ ਕੋਲ ਬਾਬਿਆਂ ਵਾਲੀ ਕੋਈ ਫੋਟੋ ਸਾਡੀ ਉੱਦੇ ਖਿੱਚੀ ਤੀ ਤੈਂ, ਭੇਜੀ ਯਾਰ ਬਾਈ ਇੱਕ ਅੱਧੀ ਯਾਰ ਜ਼ਰੂਰ ਹੈ।
ਪਈਆਂ ਹੋਰ ਬਣਾ।
ਮੇਰਾ ਯਾਰ ਕੀੜੂ ਤੇ ਮੈਂ ਅੱਜ ਫੇਰ ਅਸੀਂ ਇਕੱਠੇ ਜਾ ਨਹੀਂ ਸਕਦੇ। ਅੱਜ ਤਾਂ ਨਹੀਂ ਜਾ ਸਕਦੇ ਆਪਾਂ।
ਚੱਲਾਂਗੇ ਆਪਾਂ ਬਿੰਦਰ ਕੋਲ ਇੱਥੇ।
ਹਾਂ, ਓ ਮਾਈ ਗੋਡ, ਵਿੰਦਰ ਬਾਈ ਨਾਲ ਜਾਵਾਂਗੇ ਅੱਜ ਅਸੀਂ, ਵਿੰਦਰ ਬਾਈ ਨਾਲ।
ਸਿਕਿਉਰਿਟੀ ਜਾਵਾਂ ਜੀ।
ਸਿਕਿਉਰਿਟੀ ਅੱਜ ਅਸੀਂ ਪੂਰੀ ਸਿਕਿਉਰਿਟੀ 'ਚ ਜਾਵਾਂਗੇ। ਓਏ ਟੂਟੀ ਦਾ ਬੰਦ ਕਰ ਦੇ ਬਦਮਾਸ਼ੀ।
ਨਹੀਂ ਜਾ ਕੇ ਗੁਰਮੁਖਾ ਪਿਆ।
ਆ ਗਏ, ਆ ਗਏ, ਮੈਂ ਚੱਕ ਲਿਆ। ਚਲੋ ਜੀ, ਮੈਂ ਭਾਂਡੇ ਲੈ ਜਾਂ, ਫਿਰ ਦੇਖਦੇ ਹਾਂ। ਸ਼ੂਟ ਖਤਮ ਕਰਕੇ ਮੈਂ ਪਿੰਡ ਨੂੰ ਜਾ ਰਿਹਾ ਸੀ। ਪਿੰਡ ਵਾਲੀ ਸੜਕ ਤੇ ਮੈਨੂੰ ਮਿਲ ਗਏ ਸਾਡੇ ਪਿੰਡ ਦੇ ਸ਼ਰਮਾ ਜੀ, ਜਿਹੜੇ ਬਿਜਲੀ ਵਾਲੀ ਸਕੂਟਰੀ ਦੱਬੀ ਆਉਂਦੇ ਸੀ। ਫਿਰ ਉਹਨਾਂ ਨੇ ਮੈਨੂੰ ਮਗਰ ਬਿਠਾ ਲਿਆ, ਕਹਿੰਦੇ ਚੱਲ ਬਈ ਤੈਨੂੰ ਪਿੰਡ ਤੱਕ ਲੈ ਚੱਲਦੇ ਆਂ। ਜਿੱਤ ਗਿਆ ਕਿ ਹਾਰ ਗਿਆ? ਪੱਕਾ? ਉਹ ਪੰਜਾਬ ਸ਼ਿੰਗਾਰ ਹਰਾਤਾ ਯਾਰ ਤੁਸੀਂ, ਹੈਂ? ਤੁਸੀਂ ਹਰਾਤਾ ਯਾਰ ਪੰਜਾਬ ਸ਼ਿੰਗਾਰ। ਬਥੇਰਾ ਦਾ ਭਜਾ ਪੈਂਦੀ ਤੁਸੀਂ ਇਹਨੂੰ ਪੂੰਛਾਂ ਮਰੋੜ ਮਰੋੜ ਕੇ। ਆ ਲਓ ਜੀ, ਮੈਂ ਪਹੁੰਚ ਗਿਆ ਘਰੇ। ਆ ਮੇਰਾ ਬਚਰੂ, ਮੇਰਾ ਬਟਰੂ, ਆ ਮੇਰਾ ਬਟਰੂ। ਹੈਲੋ। ਉਹ ਰੇੜਾ ਗਿਆ, ਰੇੜਾ, ਦੇਖੀ ਦੇਖੀ ਦੇਖੀ। ਪੰਜਾਬ ਸ਼ਿੰਗਾਰ ਮੂਹਰੇ ਲਿਆਤਾ ਉਹ ਤੁਸੀਂ ਦੁਬਾਰਾ ਫੇਰ। ਹਾਂ, ਬਾਏ ਕਰ ਦੇ ਉਹਨਾਂ ਨੂੰ। ਮੈਂ ਕਹੇ ਬਾਏ। ਚਲੋ ਜੀ, ਆਪਾਂ ਪਹੁੰਚ ਗਏ ਘਰ ਨੂੰ। ਸਤਿ ਸ੍ਰੀ ਅਕਾਲ ਬੇਬੇ, ਠੀਕ ਆ? ਓਕੇ ਜਮਾ ਨਾ ਤੰਦਰੁਸਤ? ਅਰੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ।